ਹੋਇਆ ਕੀ ਹੈ ਸਰ, ਹੋਇਆ ਕੀ ਹੈ? ਹੋਇਆ ਕੀ, ਮੇਰੀ ਗੱਲ ਤਾਂ ਸੁਣੋ।
ਕੈਮਰਾ ਬੰਦ ਕਰ ਯਾਰ ਸਾਡੀ।
ਉਹ ਪੰਜਾਬੀ ਹਿੰਦੂ ਦੀ ਗੱਲ ਕਰ।
ਪੰਜਾਬੀ ਹਿੰਦੂ ਜੱਟ ਆ ਉਹ। ਉਹਦੇ ਦਾਦੇ ਨੇ ਤੁਹਾਡੇ ਲਈ ਆਤੰਕਵਾਦ, ਤੁਹਾਨੂੰ ਜਦੋਂ ਇਸ ਤੋਂ ਭੱਜਣਾ ਪੈਂਦਾ ਸੀ।
ਉਹ ਦਾਦੇ ਨੇ ਕੀਤਾ, ਉਹਨੇ ਕੀ ਕੀਤਾ?
ਭੱਜਣਾ ਪੈਂਦਾ ਸੀ, ਉਦੋਂ ਉਹਨੇ ਜਾਨ ਦੇ ਦਿੱਤੀ ਆਪਣੀ।
Bittu ਨੇ ਕੀ ਕੀਤਾ?
Bittu ਨੇ ਕੀ ਕੀਤਾ? ਮੌਕਾ ਦਿਓ।
ਸਾਲ ਤੋਂ ਦਿੱਤਾ ਹੀ ਹੋਇਆ ਸੀ, ਕੀ ਕਰ
ਉਹ ਪਹਿਲਾਂ ਮਾੜੀ ਪਾਰਟੀ 'ਚ ਸੀ।
ਲੁਧਿਆਣੇ ਸ਼ਹਿਰ ਦਾ ਡੱਕਾ ਨਹੀਂ ਤੋੜਿਆ ਉਸ ਬੰਦੇ ਨੇ, Bittu ਨੇ, ਰਵਨੀਤ Bittu ਨੇ।
ਕਿਉਂ ਨਹੀਂ ਤੋੜਿਆ? ਸਮਾਰਟ ਸਿਟੀ ਕੰਪਲੈਕਸ ਲੈ ਕੇ ਆਇਆ।
ਡੱਕਾ ਤੋੜਿਆ, ਡੱਕਾ ਤੋੜਿਆ, ਸੱਚ ਗਲਤੀ ਹੋ ਗਈ, ਡੱਕਾ ਤੋੜਿਆ ਉਹਨੇ। ਮਤਲਬ ਕੰਮ ਹੀ ਕੋਈ ਕੀਤਾ ਨਹੀਂ, ਡੱਕਾ ਹੀ ਤੋੜਿਆ ਉਹਨੇ। ਕੰਮ ਕੋਈ ਸਵਾਰਿਆ ਸ਼ਹਿਰ ਦਾ? ਦੱਸੋ, ਕੋਈ ਕੰਮ ਸਵਾਰਿਆ? ਬੀਜੇਪੀ ਦੇ ਲੀਡਰ ਖੁਦ ਕਹਿੰਦੇ ਨੇ, ਸਾਨੂੰ ਵੀ ਨਹੀਂ ਕਹਿੰਦੇ ਲੱਗਦਾ ਵੀ 4 ਤਰੀਕ ਤੋਂ ਬਾਅਦ ਇਹਨੇ ਸਾਡਾ ਫੋਨ ਵੀ ਨਹੀਂ ਚੱਕਣਾ। ਕੀ ਕਹਿ ਰਹੇ ਆ ਉਹ? ਬਿਲਕੁਲ ਕਹਿੰਦੇ ਐਮਪੀ ਸਾਹਿਬ ਦੇ ਕੰਮ ਕੀ ਪੈਂਦੇ ਨੇ? ਕੰਮ ਤਾਂ ਕੋਈ ਪੈਣਾ ਹੀ ਨਹੀਂ, ਕੰਮ ਕੋਈ ਕਰਾਉਣਾ ਹੀ ਨਹੀਂ। ਸਾਰਾ ਪਿੰਡ ਮਰ ਜਾਏ, Bittu ਸਰਪੰਚ ਨਹੀਂ ਬਣਨਾ ਚਾਹੀਦਾ। 12 12 ਦੀ 12 ਸੀਟਾਂ 12।
ਮੈਡਮ, ਇੱਕ ਸਾਹਮਣੇ ਜਿੱਤੂਗਾ, ਆਊਗਾ।
ਜਿਹੜਾ ਵੀ ਕੈਂਡੀਡੇਟ ਆਵੇ, ਲੋਕਾਂ ਦੇ ਕੰਮ ਤਾਂ ਕਰਾਵੇ ਨਾ। ਜਿਸ ਬੰਦੇ ਨੇ ਕੰਮ ਹੀ ਨਹੀਂ ਕਰਾਉਣਾ, ਉਹਨੂੰ ਜਿਤਾ ਕੇ ਫਾਇਦਾ ਕੀ ਹੈ? ਦੱਸੋ ਨਾ ਮੈਨੂੰ ਗੱਲ। ਉਹ ਜਿੱਤਿਆ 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 ਨਾ ਜਿੱਤਿਆ, ਇੱਕ ਬਰਾਬਰ ਹੈ ਨਾ।
ਮਤਲਬ ਐਲਾਨ ਤਾਂ ਤੁਸੀਂ ਰਵਨੀਤ।
ਉਹ ਤੂੰ ਰਹਿਣ ਦੇ ਯਾਰ, ਉਹ ਨਹੀਂ ਛੱਡ, ਇਹ ਕੋਈ ਗੱਲ ਥੋੜੀ ਆ। ਆਪਾਂ ਉੱਥੇ ਹਿੰਦੂ ਦੀ ਗੱਲ ਕਰਦੇ ਆ, ਹੁਣ ਕੀ ਦਿੱਕਤ ਆ?
ਸਰ, ਕੀ ਹੋਇਆ? ਸਰ, ਹੋਇਆ ਕੀ?
ਉਹ ਤਾਂ ਆਪਾਂ ਹਿੰਦੂ ਹਿੰਦੂ ਦੀ ਗੱਲ ਕਰਦੇ ਯਾਰ।
ਹੋਇਆ ਕੀ ਹੈ ਥਾਪੜ ਜੀ? ਥਾਪੜ ਜੀ,
ਯਾਰ ਇਹ ਹਰ ਵੇਲੇ ਯਾਰ ਏਦਾਂ ਆਊਗਾ। ਆਪਾਂ ਉੱਥੇ ਅਸੀਂ ਹਿੰਦੂ ਹਿੰਦੂ ਦੀ ਗੱਲ ਕਰਦੇ ਆ। ਹੁਣ ਆਪਾਂ ਕਹਿੰਦੇ Bittu ਦਾ ਵਿਰੋਧ ਕਰਦਾ, ਇਹ ਕਰਦਾ, ਉਹ ਕਰਦਾ।
ਹੋਇਆ ਕੀ ਹੈ ਸਰ, ਹੋਇਆ ਕੀ ਹੈ? ਹੋਇਆ ਕੀ? ਹੋਇਆ ਕੀ? ਮੇਰੀ ਗੱਲ ਤਾਂ ਸੁਣੋ।
ਉਹ ਕੈਮਰਾ ਬੰਦ ਕਰ ਯਾਰ ਸਾਡੀ ਆਪਣੀ ਗੱਲ ਹੈ।
ਤੁਸੀਂ ਤਾਂ ਪੱਤਰਕਾਰ ਵਾਰਤਾ ਬੁਲਾਈ ਸੀ ਥਾਪੜ ਜੀ, ਪੱਤਰਕਾਰ ਵਾਰਤਾ ਬੁਲਾਈ ਸੀ, ਹੋਇਆ ਕੀ ਹੈ?
ਨਹੀਂ ਨਹੀਂ ਨਹੀਂ, ਮੈਂ ਇਹ ਨਹੀਂ ਗੱਲ ਪਤਾ ਕੀ ਗੱਲ ਹੈ। ਉਹ ਤੇਰੀ ਗੱਲ ਮੈਂ ਮੰਨ ਗਿਆ, ਪਰ ਇਹ ਥੋੜੀ ਗੱਲ ਹੁੰਦੀ ਆ ਯਾਰ। ਐਡਾ ਕੰਮ ਮੋਦੀ ਨੇ ਕਰਤਾ ਤੇ ਆਪਾਂ ਫੇਰ ਉਹਦਾ ਵਿਰੋਧ ਕਰੀ ਜਾਂਦੇ ਆ।
ਪਰ ਸਾਹਿਬ, ਫਿਰ Bittu ਹਿੰਦੂ ਆ, ਆਪਾਂ ਫਿਰ ਰੌਲਾ ਪਾ ਰਹੇ ਆ।
ਉਹ ਯਾਰ ਇਹ ਕੋਈ, ਓਏ Bittu ਹਿੰਦੂ ਨਹੀਂ, ਆਪ ਨੂੰ ਵੋਟ ਤਾਂ ਹਿੰਦੂ ਨੂੰ ਜਾ ਰਹੀ ਹੈ।
ਨਹੀਂ ਨਹੀਂ, ਏਦਾਂ ਨਹੀਂ, ਤੁਸੀਂ ਹਿੰਦੂ ਦੀ ਗੱਲ ਕੀਤੀ ਆ।
ਲੈ ਚੰਡੀਗੜ੍ਹ ਜਾ ਕੇ ਬਹਿ ਜਾਣਾ।
ਫਿਰ ਤੁਸੀਂ Bittu ਨੂੰ ਕਿਉਂ ਵੋਟ ਪਾਣੀ ਆ?
ਅੱਗੇ ਐਮਪੀ, ਅੱਗੇ ਐਮਪੀ ਤੁਹਾਡੇ ਘਰ ਆਉਂਦੇ ਆ। ਨਹੀਂ, ਅੱਗੇ ਐਮਪੀ ਤੁਹਾਡੇ ਘਰ ਆਉਂਦੇ ਆ।
ਤੁਸੀਂ ਆਇਓ ਅੰਦਰ ਆਓ, ਅੰਦਰ ਆਓ।
ਐਵੇਂ ਮਾਰੀ ਜਾਂਦੇ ਤੁਸੀਂ, ਐਵੇਂ ਆ।
ਫਿਰ ਤੁਸੀਂ ਦੱਸੋ, Bittu ਹਿੰਦੂ ਆ?
ਨਹੀਂ, ਹੋਇਆ ਕੀ ਥਾਪੜ ਜੀ? ਤੁਸੀਂ ਪੱਤਰਕਾਰ ਵਾਰਤਾ ਬੁਲਾਈ।
ਕੁਝ ਨਹੀਂ, ਇੱਕ ਤਾਂ ਲੈ Bittu ਹਿੰਦੂ ਕਿਉਂ?
ਨਹੀਂ, Bittu ਹਿੰਦੂ ਆ?
Bittu 40 ਦਾ ਵੋਟ ਹਿੰਦੂ ਸਮਰਥਕ ਨੂੰ ਹੈ, 40 ਦਾ ਵੋਟ ਹਿੰਦੂ ਸਮਰਥਕ ਨੂੰ ਹੈ।
ਹੈ, ਆਪਾਂ ਗੱਲ ਕਰ ਰਹੇ ਪੰਜਾਬੀ ਹਿੰਦੂ ਦੀ, ਆਪਾਂ ਗੱਲ ਪੰਜਾਬੀ ਹਿੰਦੂ ਦੀ ਕਰ ਰਹੇ ਹਾਂ।
ਲੈ ਗੱਲ ਪੰਜਾਬੀ ਹਿੰਦੂ ਦੀ ਕਰੋ ਗੱਲ, ਉਹ ਵੀ ਪੰਜਾਬੀ ਹਿੰਦੂ ਜੱਟ ਹੈ।
ਉਹ ਛੱਡ ਯਾਰ, ਉਹ ਬਸ ਕਰ।
ਲੈ
ਉਹ ਪੰਜਾਬੀ ਹਿੰਦੂ ਦੀ ਗੱਲ ਕਰ।
ਪੰਜਾਬੀ ਹਿੰਦੂ ਜੱਟ ਹੈ ਉਹ। ਉਹਦੇ ਦਾਦੇ ਨੇ ਤੁਹਾਡੇ ਲਈ ਆਤੰਕਵਾਦ, ਤੁਹਾਨੂੰ ਜਦੋਂ ਇਸ ਤੋਂ ਭੱਜਣਾ ਪੈਂਦਾ ਸੀ,
ਉਹ ਦਾਦੇ ਨੇ ਕੀਤਾ, ਉਹਨੇ ਕੀ ਕੀਤਾ?
ਜਦੋਂ ਇਸ ਤੋਂ ਭੱਜਣਾ ਪੈਂਦਾ ਸੀ, ਉਦੋਂ ਉਹਨੇ ਜਾਨ ਦੇ ਦਿੱਤੀ ਆਪਣੀ।
ਇਹ Bittu ਨੇ ਕੀ ਕੀਤਾ?
ਕੀ ਕੀਤਾ?
Bittu ਨੇ ਕੀ ਕੀਤਾ?
Bittu ਨੂੰ ਮੌਕਾ ਦਿਓ, ਮੌਕਾ ਦਿਓ।
10 ਸਾਲ ਤੋਂ ਦਿੱਤਾ ਹੀ ਹੋਇਆ ਸੀ, ਕੀ ਕਰ ਲਿਆ?
ਉਹ ਪਹਿਲਾਂ ਮਾੜੀ ਪਾਰਟੀ 'ਚ ਸੀ, ਮਾੜੀ ਪਾਰਟੀ ਮਾੜੀ ਸੀ।
ਲੈ, ਏਦਾਂ ਨਹੀਂ ਹੁੰਦਾ ਉਦੋਂ ਦੀ।
ਸਰ, ਹੋਇਆ ਕੀ? ਤੁਸੀਂ ਮੇਰੀ ਗੱਲ ਸੁਣੋ, ਪੱਤਰਕਾਰ ਵਾਰਤਾ ਬੁਲਾਈ ਸੀ ਤੁਸੀਂ ਮਿਲ ਕੇ, ਹੈ ਨਾ? ਹੁਣ ਕੀ ਹੋਇਆ ਤੁਹਾਨੂੰ?
ਬਿਲਕੁਲ ਗੱਲ ਵਿਸ਼ੇ ਇੱਕੋ ਹੀ ਹੈ। ਅਸੀਂ ਗੱਲ ਕਰ ਰਹੇ ਹਾਂ ਵੀ ਪੰਜਾਬ ਦਾ ਮੁੱਖ ਮੰਤਰੀ ਹਿੰਦੂ ਕਿਉਂ ਨਾ ਹੋਵੇ। ਅਸੀਂ ਕੀ ਕਹਿ ਰਹੇ ਹਾਂ? ਪੰਜਾਬ ਦੇ ਵਿੱਚ ਹਿੰਦੂਆਂ ਦਾ
ਇਹ ਗੱਲ ਮੈਂ ਵੀ ਕਹਿੰਦਾ, ਪੰਜਾਬ ਦਾ ਮੁੱਖ ਮੰਤਰੀ ਹਿੰਦੂ ਹੋਣਾ ਚਾਹੀਦਾ, ਪਰ ਅੱਜ ਜ਼ਰੂਰਤ ਹੈ ਅੱਜ ਜ਼ਰੂਰ
ਵਿਰੋਧ ਕਿਸ ਗੱਲ ਦਾ? ਤੁਸੀਂ ਤਾਂ ਇਕੱਠੇ।
ਅਸੀਂ ਕਹਿੰਦੇ ਪੰਜਾਬ ਦੇ ਵਿੱਚ ਹਿੰਦੂਆਂ ਦਾ ਰਾਜਨੀਤਿਕ ਸ਼ੋਸ਼ਣ ਹੋ ਰਿਹਾ, ਅਸੀਂ ਕਹਿ ਰਹੇ ਪੰਜਾਬ ਦੇ ਵਿੱਚ ਹਿੰਦੂਆਂ ਦਾ ਧਾਰਮਿਕ ਸ਼ੋਸ਼ਣ ਹੋ ਰਿਹਾ, ਅਸੀਂ ਕਹਿ ਰਹੇ ਪੰਜਾਬ ਦੇ ਵਿੱਚ ਹਿੰਦੂਆਂ ਦਾ ਸਮਾਜਿਕ।
ਇਹ ਗੱਲ ਨੂੰ ਮੈਂ ਕਦੋਂ ਮਨਾ ਕਰਦਾ? ਇਹ ਗੱਲ ਨੂੰ ਮੈਂ ਕਦੋਂ ਮਨਾ ਕਰਦਾ?
ਚੱਲ ਇੱਕ ਗੱਲ ਦੱਸੋ, ਤੁਸੀਂ Ludhiana ਦੀ ਸੀਟ ਕਿਸੇ ਹਿੰਦੂ ਨੂੰ ਮਿਲਣੀ ਚਾਹੀਦੀ ਸੀ ਕਿ ਨਹੀਂ ਮਿਲਣੀ ਚਾਹੀਦੀ ਸੀ?
ਚਲੋ ਹੁਣ ਜੇ ਪਾਰਟੀ ਨੇ ਕੋਈ ਫੈਸਲਾ ਕਰ ਹੀ ਦਿੱਤਾ, ਇੱਕ ਬਿੱਟੂ ਖੜਾ ਯਾਰ, ਉਹ ਵੀ ਤਾਂ ਹਿੰਦੂ।
ਕਿਉਂ ਦੱਸੋ ਨਾ।
ਮੇਰੀ ਗੱਲ ਸੁਣੋ ਟੰਡਨ ਸਾਹਿਬ, ਉਹਦੇ ਉਹਦੇ
ਬਿੱਟੂ ਕੰਮ ਕਰਦਾ, ਉਹ ਬਿੱਟੂ ਕੰਮ ਕਰਦਾ,
ਥਾਪਰ ਸਾਹਿਬ 10 ਸਾਲ ਨਜ਼ਰ ਨਹੀਂ ਆਇਆ।
ਫੇਰ ਅਸੀਂ ਹਿੰਦੂ ਕੈਂਡੀਡੇਟ ਨੂੰ ਵੋਟ ਪਾਵਾਂਗੇ।
ਡੱਕਾ ਤੋੜਿਆ, Ludhiana ਸ਼ਹਿਰ ਵੀ ਡੱਕਾ ਤੋੜਿਆ।
ਮਾੜੀ ਪਾਰਟੀ ਚ ਸੀ, ਉਹ ਮਾੜੀ ਪਾਰਟੀ ਚ ਸੀਗਾ।
ਬੀਜੇਪੀ ਚ ਆ ਕੇ ਐਕਟਿਵ ਹੋ ਜਾਊਗਾ।
ਬਿਲਕੁਲ ਹੋਊਗਾ,
ਉਹ ਕਿੱਦਾਂ,
ਲੈ ਨਹੀਂ
ਮੇਰੀ ਬਾਤ
ਉਹ ਕਿੱਦਾਂ, ਉਹ ਕਿੱਦਾਂ, ਉਹ ਕਿੱਦਾਂ?
ਤੁਸੀਂ ਟੰਡਨ ਜੀ, ਮੇਰੀ ਗੱਲ ਸੁਣੋ ਤੁਸੀਂ।
ਗੱਲ ਸਮਝੋ, ਲੁਧਿਆਣੇ ਸ਼ਹਿਰ ਦਾ ਡੱਕਾ ਨਹੀਂ ਤੋੜਿਆ ਉਸ ਬੰਦੇ ਨੇ, ਬਿੱਟੂ ਨੇ, ਰਵਨੀਤ ਬਿੱਟੂ ਨੇ।
ਕਿਉਂ ਨਹੀਂ ਤੋੜਿਆ? ਸਮਾਰਟ ਸਿਟੀ ਕੰਪਲੈਕਸ ਉਹ ਲੈ ਕੇ ਆਇਆ।
ਹਾਂ, ਡੱਕਾ ਤੋੜਿਆ, ਡੱਕਾ ਤੋੜਿਆ, ਡੱਕਾ ਤੋੜਿਆ, ਸੱਚ ਗਲਤੀ ਹੋ ਗਈ, ਡੱਕਾ ਤੋੜਿਆ ਉਹਨੇ। ਮਤਲਬ ਕੰਮ ਹੀ ਕੋਈ ਕੀਤਾ ਨਹੀਂ, ਡੱਕਾ ਹੀ ਤੋੜਿਆ ਉਹਨੇ। ਕੰਮ ਕੋਈ ਸਵਾਰਿਆ ਸ਼ਹਿਰ ਦਾ? ਦੱਸੋ, ਕੋਈ ਕੰਮ ਸਵਾਰਿਆ? ਮੈਂ ਕਿਸੇ ਪਾਰਟੀ ਦਾ ਸਮਰਥਨ ਨਹੀਂ ਕਰਦਾ, ਪਰ ਮੈਂ ਇੱਕ ਗੱਲ ਸਾਫ਼ ਕਹਿਣਾ ਚਾਹਾਂਗਾ। ਮੇਰੀ ਰਿਹਾਇਸ਼ ਨਾਰਥ ਦੇ ਇਲਾਕੇ 'ਚ ਹੈ। ਅੱਗੇ ਨਾ ਜਦੋਂ ਲਾਈਟ ਚੱਲਦੀ ਸਾਰੀ ਸਾਰੀ ਰਾਤ ਲਾਈਟ ਠੀਕ ਹੋ ਕੇ ਨਹੀਂ ਆਉਂਦੀ ਹੁੰਦੀ ਸੀ। ਸਾਡੇ ਉਹ ਵਿਧਾਇਕ ਬੈਠੇ ਨੇ ਉੱਥੇ, ਚੌਧਰੀ ਲਾਲ ਮੱਗਾ, ਮਦਨ ਲਾਲ ਬੱਗਾ ਜੀ, ਅਗਰ ਕੋਈ ਲਾਈਟ ਖਰਾਬ ਹੁੰਦੀ ਨਾ, ਘੰਟਾ, ਅੱਧਾ ਘੰਟਾ, ਪੌਣਾ ਘੰਟੇ ਬਾਅਦ ਲਾਈਟ ਠੀਕ ਹੋ ਜਾਂਦੀ ਹੈ।
ਉਹਨਾਂ ਦੇ ਬੇਟੇ
ਸਾਡੇ ਬੁੱਢੇ ਨਾਲੇ ਦੀ ਵਿਵਸਥਾ ਦੀ ਸਮੱਸਿਆ ਸੀਗੀ, ਬੁੱਢੇ ਨਾਲੇ ਦਾ ਪਾਣੀ ਰੋਡ ਤੇ ਆ ਜਾਂਦਾ ਹੁੰਦਾ ਸੀ, ਗੰਦਾ ਪਾਣੀ ਉੱਥੇ।
ਅੱਛਾ, ਤੁਸੀਂ ਮਤਲਬ ਪਿਛਲੇ
ਉਹ ਇਹ ਵਿਧਾਇਕ ਨੇ ਕਰਾਇਆ ਨਾ, ਉਹ ਐਮਪੀ ਦਾ ਕੰਮ ਥੋੜੀ
ਪਹਿਲਾਂ ਇੱਕ ਮਿੰਟ, ਇੱਕ ਮਿੰਟ,
ਥਾਪੜ।
ਹੈ,
ਇੱਕ ਮਿੰਟ,
ਥਾਪਰ
ਇਹ ਕੰਮ ਐਮਪੀ
ਇੱਕ ਮਿੰਟ,
ਸਾਹਿਬ,
ਦੇ ਹੈ।
ਇੱਕ ਮਿੰਟ, ਪਾਣੀ ਨਾ ਰੋਡ ਤੇ ਆ ਜਾਂਦਾ ਸੀਗਾ। ਮਾਂ ਕਾਲੀ ਦਾ ਦਰਬਾਰ ਉੱਥੇ, ਉੱਥੇ ਗੰਦਾ ਪਾਣੀ, ਗਟਰ ਦਾ ਪਾਣੀ।
ਉਹ ਇਹ ਕੰਮ ਐਮਪੀ ਦਾ ਥੋੜੀ ਹੈ, ਇਹ ਤਾਂ ਕੌਂਸਲਰ ਤੇ
ਉਹ ਇੱਕ ਮਿੰਟ, ਮੈਂ
ਨਹੀਂ ਨਹੀਂ
ਵਿਧਾਇਕ ਦੇ ਕੰਮ ਹੈ, ਜਿਹੜੇ ਕੰਮ ਤੁਸੀਂ ਗਿਣਾ ਰਹੇ ਹੋ।
ਸੁਣ ਤਾਂ ਲਓ ਪਹਿਲਾਂ, ਇੱਕ ਮਿੰਟ, ਇੱਕ ਮਿੰਟ, ਮੈਂ ਮੈਡਮ ਤੁਹਾਡਾ ਜਵਾਬ ਦਊਂਗਾ।
ਉਹ ਪਹਿਲਾਂ ਇਹ ਤਾਂ ਸਮਝ ਲਓ ਐਮਪੀ ਦੇ ਕੰਮ ਕਿਹੜੇ ਆ।
ਉੱਥੇ ਬਿਲਕੁਲ ਸੰਗਮਰਮਰ ਦੀ ਇੱਕ ਰੋਡ ਬਣਾਤੀ, ਪੱਥਰ ਪੂਰਾ ਕੰਕਰੀਟ ਪਾ ਕੇ ਰੋਡ ਬਣਾਤੀ ਤਾਂ ਕਿ ਗਟਰ ਦਾ ਪਾਣੀ, ਗੰਦੇ ਨਾਲੇ ਦਾ ਪਾਣੀ ਬਾਹਰ ਨਾ ਸਕੇ।
ਜੀ
ਬਿਲਕੁਲ ਥਾਪਰ ਸਾਹਿਬ ਸਹੀ ਕਹਿੰਦੇ ਵੀ ਇਹ ਐਮਪੀ ਦਾ ਕੰਮ ਨਹੀਂ ਹੈ।
ਜੀ
ਬਿਲਕੁਲ ਸਾਡੇ ਇੱਕ ਬੀਜੇਪੀ ਦੇ ਸਾਡੇ ਯੂਥ ਦੇ ਇੱਕ ਹੋਰ ਲੀਡਰ ਨੇ, ਉਹ ਵੀ ਕਹਿੰਦੇ ਨੇ, ਲੋਕ ਤਾਂ ਇੱਕ ਗੱਲ ਕਰਦੇ ਨੇ ਵੀ ਬਿੱਟੂ ਜੀ ਮੋਬਾਈਲ ਫੋਨ ਨਹੀਂ ਚੱਕਦੇ।
ਜੀ।
ਕਹਿੰਦਾ ਬਿੱਟੂ ਜੀ ਨਾ ਫੋਨ ਨਹੀਂ ਚੱਕਦੇ, ਸਾਨੂੰ ਵੀ ਪਤਾ, 4 ਤਰੀਕ ਤੋਂ ਬਾਅਦ ਸਾਡਾ ਵੀ ਨਹੀਂ ਚੱਕਦਾ। ਬੀਜੇਪੀ ਦੇ ਲੀਡਰ ਕਹਿੰਦੇ ਨੇ, ਪਹਿਲਾਂ ਪਹਿਲਾਂ ਸੁਣ ਤਾਂ ਲਓ, ਉਹ ਕੀ ਕਹਿੰਦੇ ਨੇ, ਬੀਜੇਪੀ ਦੇ ਲੀਡਰ ਖੁਦ ਕਹਿੰਦੇ ਨੇ ਸਾਨੂੰ ਵੀ ਨਹੀਂ ਕਹਿੰਦਾ ਲੱਗਦਾ ਵੀ 4 ਤਰੀਕ ਤੋਂ ਬਾਅਦ ਇਹਨੇ ਸਾਡਾ ਫੋਨ ਵੀ ਨਹੀਂ ਚੱਕਣਾ।
ਨਹੀਂ, ਹੁਣ ਤੁਸੀਂ
ਕੀ ਕਹਿ ਰਹੇ ਆ ਉਹ? ਬਿਲਕੁਲ ਕਹਿੰਦੇ ਐਮਪੀ ਸਾਹਿਬ ਦੇ ਕੰਮ ਕੀ ਪੈਂਦੇ ਨੇ, ਕੰਮ ਤਾਂ ਕੋਈ ਪੈਣਾ ਹੀ ਨਹੀਂ, ਕੰਮ ਕੋਈ ਕਰਾਉਣਾ ਹੀ ਨਹੀਂ।
ਤਾਂ ਹਿੰਦੂ ਰਾਸ਼ਟਰ ਹਿੰਦੂ ਰਾਸ਼ਟਰ ਦੀ ਗੱਲ ਕਰਦੇ ਹੋ ਤੇ ਤੁਸੀਂ ਹੁਣ ਬਿੱਟੂ ਦਾ
ਨਹੀਂ ਮੈਡਮ, ਇਹਨਾਂ ਨੂੰ ਇਹ ਸਮਝ ਨਹੀਂ ਆਉਂਦੀ।
ਉਹ ਕੀ ਕਹਿ ਰਿਹਾ?
ਮੈਡਮ, ਇਹਨਾਂ ਨੂੰ ਇਹ ਨਹੀਂ ਸਮਝ ਆਉਂਦੀ ਕਿ ਆਉਣ ਵਾਲੀਆਂ ਨਸਲਾਂ ਦੇ ਲਈ ਤੁਸੀਂ ਗਲਤ ਕੰਮ ਕਰ ਰਹੇ ਹੋ। ਜੇ ਤੁਸੀਂ ਅੱਜ ਬਿੱਟੂ ਨੂੰ ਵੋਟ ਨਹੀਂ ਪਾਉਂਦੇ, ਬਿੱਟੂ ਨੂੰ ਵੋਟ ਨਹੀਂ ਪਾ ਰਹੇ ਤੁਸੀਂ, ਉਹ ਵੋਟ ਮੋਦੀ ਨੂੰ ਪਾ ਰਹੇ ਹੋ, ਮੋਦੀ ਨੂੰ ਵੋਟ ਪਾ ਰਹੇ ਹੋ,
ਇਹ ਤੁਸੀਂ ਵੋਟ ਪਾ ਰਹੇ ਹੋ ਮੋਦੀ ਨੂੰ।
ਨੂੰ ਬਾਹਰ ਅਸੀਂ ਕਹਿੰਦੇ ਆ ਪੰਜਾਬ ਦੀਆਂ 12 ਦੀ 12,
ਉਸ ਹੱਥ ਨੂੰ ਤਾਕਤਵਰ, ਉਸ ਸ਼ਖਸ ਨੂੰ।
12 ਸੀਟਾਂ ਬੀਜੇਪੀ ਲੈ ਜੇ,
ਪੰਜਾਬ ਦੀਆਂ 13 ਸੀਟਾਂ ਨੇ, 12 ਦੀ 12 ਸੀਟਾਂ ਪੰਜਾਬ ਬੀਜੇਪੀ ਜਿੱਤ ਕੇ ਲੈ ਜਾਵੇ, ਪਰ ਇੱਥੇ
ਹਾਂ
ਪਰ ਬਿੱਟੂ ਨਹੀਂ ਜਿੱਤਣਾ ਚਾਹੀਦਾ।
ਬਿੱਟੂ ਨਹੀਂ ਜਿੱਤਣਾ ਚਾਹੀਦਾ। ਸਾਰਾ ਪਿੰਡ, ਸਾਰਾ ਪਿੰਡ ਮਰ ਜੇ, ਬਿੱਟੂ ਸਰਪੰਚ ਨਹੀਂ ਬਣਨਾ ਚਾਹੀਦਾ।
ਇਹ ਤਾਂ ਤੁਹਾਡੀ ਕੋਈ, ਇਹ ਤਾਂ ਕੋਈ ਜਵਾਬ ਨਾ ਹੋਇਆ। ਮੰਨ ਕੇ ਚੱਲੋ, ਚਲੋ ਇੱਕ ਮਿੰਟ ਮੰਨ ਕੇ ਚੱਲੋ, ਇੱਕੋ ਹੀ ਤੁਹਾਡੀ ਇੱਕ ਸੀਟ ਦੇ ਨਾਲ
ਥਾਪਰ ਸਾਹਿਬ, ਥਾਪਰ ਸਾਹਿਬ, ਇੱਕ ਮਿੰਟ,
ਸਾਰਾ ਪਿੰਡ ਮਰ ਜੇ, ਸਾਰਾ ਪਿੰਡ ਮਰ ਜੇ, ਬਿੱਟੂ
ਤੁਹਾਡੀ
ਬਿੱਟੂ ਨਹੀਂ ਜਿੱਤਣਾ ਚਾਹੀਦਾ।
ਸਰਪੰਚ ਨਹੀਂ ਬਣਨਾ ਚਾਹੀਦਾ।
ਬਿੱਟੂ ਜਿੱਤੂਗਾ,
12 12 ਦੀ 12 ਸੀਟਾਂ, 12
ਮੈਡਮ
ਤੁਹਾਡੇ ਸਾਹਮਣੇ ਜਿੱਤੂਗਾ, ਆਊਗਾ ਬਿੱਟੂ,
ਆਏਗਾ, ਬਿੱਟੂ ਹੀ ਆਏਗਾ,
ਇੱਕ ਮਿੰਟ ਰੁਕੋ
ਨਹੀਂ ਨਹੀਂ
ਬਿੱਟੂ ਹੀ ਆਊਗਾ।
ਥਾਪਰ ਸਾਹਿਬ।
ਬਿੱਟੂ ਹੀ ਆਏਗਾ। ਇੱਕ ਮਿੰਟ ਥਾਪਰ ਸਾਹਿਬ, ਤੁਸੀਂ ਕਹਿ ਰਹੇ ਹੋ ਵੀ ਉਦੋਂ ਗਲਤ ਪਾਰਟੀ 'ਚ ਸੀ ਬਿੱਟੂ ਨੂੰ 15 ਸਾਲ ਨਹੀਂ ਪਤਾ ਲੱਗਾ ਮੈਂ ਗਲਤ ਪਾਰਟੀ 'ਚ ਸੀਗਾ?
12 ਦੀਆਂ 12 ਸੀਟਾਂ।
ਜਦੋਂ ਲੱਗੇ ਉਦੋਂ ਸਵੇਰਾ ਉਹ ਆ ਗਿਆ, ਉਹ ਆ ਗਿਆ।
12 ਦੀਆਂ 12 ਸੀਟਾਂ।
ਥਾਪਰ ਸਾਹਿਬ, ਇਹ ਪਤਾ ਸੀਗਾ।
ਚਲੋ ਇੱਕ ਮਿੰਟ ਥਾਪਰ ਸਾਹਿਬ ਸਾਡੇ, ਇੱਕ ਮਿੰਟ, ਉਹ ਗੌਰਵ ਜੀ ਸੁਣੋ ਸਹੀ।
ਪੱਤਰਕਾਰ ਸਾਹਿਬ,
ਉਹਨੂੰ ਸ਼੍ਰੀ ਰਾਮ ਜੀ ਨਾਲ ਪਿਆਰ ਸੀਗਾ, ਉਹ ਤੁਹਾਡੇ ਵਰਗਾ ਨਹੀਂ ਰਹੇਗਾ।
ਥਾਪਰ ਸਾਹਿਬ ਇੱਕ ਗੱਲ ਦਾ,
ਹਿੰਦੂ ਹੋ ਕੇ ਤੁਹਾਨੂੰ ਸ਼੍ਰੀ ਰਾਮ ਨਾਲ ਪਿਆਰ ਨਹੀਂ ਹੈਗਾ।
ਓ ਹੋ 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 ਹੋ, Ludhiana
ਥਾਪਰ ਸਾਹਿਬ ਇੱਕ ਗੱਲ ਦਾ ਜਵਾਬ ਦਿਓ। ਇੱਕ ਇੱਕ ਮਿੰਟ ਬੋਈ, ਇੱਕ ਗੱਲ ਦਾ ਜਵਾਬ ਦਿਓ। 10 ਸਾਲ ਬੰਦਾ ਪਾਰਲੀਮੈਂਟ 'ਚ ਰਿਹਾ ਹੋਵੇ ਹੈ, ਉਹਦੀ ਕੋਈ ਬਣੀ ਬਣਾਈ ਨਹੀਂ। ਆਪਣੇ ਕਾਂਗਰਸ ਦਾ ਇੱਕ ਵਰਕਰ, ਇੱਕ ਵਾਰਡ ਪ੍ਰਧਾਨ ਤੱਕ ਨਹੀਂ ਉਹਦੇ ਨਾਲ ਗਿਆ।
ਉਹ ਗੰਦੀ ਪਾਰਟੀ ਤੋਂ ਕੁਝ ਲੈਣਾ ਹੀ ਨਹੀਂ ਗਿਆ।
ਉਹ ਕਿੱਦਾਂ ਜਾਂਦੀ ਸੀਗਾ?
ਉਹ ਚਾਹੁੰਦਾ ਸੀ ਗੰਦੀ ਪਾਰਟੀ ਦਾ ਕੋਈ ਬੰਦਾ ਹੀ ਨਾ ਆਵੇ।
ਗੰਦੀ ਪਾਰਟੀ ਤੇ ਇੰਨੀ ਦੇਰ ਰਾਜਨੀਤੀ ਕਰ ਲਈ, ਗੰਦੀ ਪਾਰਟੀ ਦੇ ਨਾਮ ਤੇ ਇੰਨੀ ਦੇਰ ਰਾਜਨੀਤੀ ਕਰ ਲਈ।
ਉਹ
ਗੰਦੀ ਪਾਰਟੀ ਨੇ ਦਿੱਤਾ ਉਹਨੂੰ।
ਹੈ
ਗੰਦੀ ਪਾਰਟੀ ਨੇ ਸਾਰਾ ਕੁਝ ਦੇਤਾ,
ਇੱਕ ਮਿੰਟ,
ਹੈ ਸਾਰਾ ਕੁਝ ਤਾਂ ਕੋਈ ਪਾਰਟੀ ਨੇ ਦਿੱਤਾ।
ਗੰਦੀ ਪਾਰਟੀ ਨੇ ਸਾਰਾ ਕੁਝ ਦੇਤਾ।
ਗੰਦੀ ਪਾਰਟੀ ਕੋਲ ਕੋਠੀ ਰਹਿਣ ਨੂੰ ਲੈ ਲਈ ਲੁਧਿਆਣੇ 'ਚ, ਗੰਦੀ ਪਾਰਟੀ ਕੋਲ ਕੋਠੀ ਰਹਿਣ ਨੂੰ ਲੈ ਲਈ ਚੰਡੀਗੜ੍ਹ 'ਚ, ਗੰਦੀ ਪਾਰਟੀ ਕੋਲ ਰਹਿਣ ਨੂੰ ਕੋਠੀ ਲੈ ਲਈ
ਆ ਗੱਡੀਆਂ ਲੈ ਲੀਆਂ।
ਜਿਹੜਾ ਬੰਦਾ ਆਪਣੇ ਵਰਕਰਾਂ
ਦਿੱਲੀ 'ਚ।
ਓਏ ਉਹਦਾ ਐਮਪੀ ਸੀਗਾ, ਇਹ ਤਾਂ ਉਹਦਾ ਐਮਪੀ ਸੀ, ਐਮਪੀ ਕੋਟੇ ਤੋਂ ਉਹਨੂੰ ਮਿਲਣੀ ਸੀਗੀ।
ਦਾ ਫੋਨ ਨਹੀਂ ਚੱਕਦਾ, ਸਾਡਾ ਫੋਨ ਕਿੱਥੋਂ ਚੱਕੂਗਾ?
2 ਕਰੋੜ ਕਾਹਦਾ ਭਰਿਆ ਹੈ?
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ। ਤੁਸੀਂ ਪੱਤਰਕਾਰ ਵਾਰਤਾ ਬੁਲਾਉਂਦੇ ਹੋ, ਇੱਥੇ Shiv Sena ਆਫਿਸ ਦੇ ਵਿੱਚ ਪੱਤਰਕਾਰ ਵਾਰਤਾ ਬੁਲਾਈ ਜਾਂਦੀ ਹੈ।
ਚਲੋ ਡੱਕਾ।
ਜਦੋਂ ਆਉਂਦੇ ਹੋ ਤਾਂ ਤੁਸੀਂ ਲੜਦੇ ਝਗੜਦੇ ਹੋ Bittu ਦੀ ਰਾਜਨੀਤੀ ਨੂੰ ਲੈ ਕੇ।
ਮੈਂ ਕਹਿੰਦਾ ਜੀ Bittu ਨੂੰ ਸਮਰਥਨ ਦੇਣਾ, ਮੋਦੀ ਸਾਹਿਬ ਨੂੰ ਸਮਰਥਨ ਦੇਣਾ, ਉਸ ਬੰਦੇ ਨੂੰ ਤਾਕਤ ਦੇਣੀ ਹੈ ਜਿਹਨੇ ਹਿੰਦੂਆਂ ਦਾ 500 ਸਾਲ ਦਾ ਸੁਪਨਾ ਪੂਰਾ ਕੀਤਾ।
ਤੁਹਾਨੂੰ ਪਤਾ ਭਾਜਪਾ ਦੇ ਲੀਡਰ ਕੀ ਕਹਿੰਦੇ ਨੇ?
ਕੀ ਕਹਿੰਦੇ
ਕਹਿੰਦੇ Bittu ਫੋਨ ਨਹੀਂ ਚੱਕਦਾ ਨਾ ਸੀ, ਕਹਿੰਦੇ ਸਾਨੂੰ ਵੀ ਲੱਗਦਾ ਸਾਡਾ ਵੀ 4 ਤਰੀਕ ਤੋਂ ਬਾਅਦ ਫੋਨ ਨਹੀਂ ਚੱਕਣਾ, ਪਰ ਕਹਿੰਦੇ ਐਮਪੀ ਸਾਹਿਬ ਤੋਂ ਕੰਮ ਕੀ ਪੈਂਦਾ?
ਤੁਸੀਂ Bittu ਦਾ ਵਿਰੋਧ ਕਰ
ਓਏ ਐਵੇਂ ਗੱਲਾਂ ਨਾ ਬਣਾਓ, ਉਹ ਤੁਸੀਂ ਲੈਮੀ ਨਾ ਗੱਲਾਂ ਬਣਾਓ।
ਨਹੀਂ ਨਹੀਂ, ਉਹ ਚਲੋ ਛੱਡੋ ਫਿਰ ਥਾਪਰ ਸਾਹਿਬ, ਅਸੀਂ ਚਾਹੁੰਦੇ ਹਾਂ 12 ਪੰਜਾਬ ਦੀਆਂ 13 ਸੀਟਾਂ ਚੋਂ 12 ਭਾਜਪਾ ਜਿੱਤੇ, ਸਾਡੀ ਮੋਦੀ ਦੀ ਸਰਕਾਰ ਬਣੇ, ਭਗਵਾਨ ਭੋਲੇਨਾਥ ਦਾ ਆਸ਼ੀਰਵਾਦ ਬਣੇ,
ਮੇਰੀ ਗੱਲ
ਬੀਜੇਪੀ ਹਾਰੀ ਹੋਈ ਹੈ,
ਬੀਜੇਪੀ ਲੁਧਿਆਣੋਂ ਹਾਰੇਗੀ,
ਸਾਰਾ ਪਿੰਡ ਮਰ ਜੇ, Bittu ਸਰਪੰਚ ਨਹੀਂ ਬਣਦਾ।
ਲੁਧਿਆਣੋਂ ਹਾਰੇਗੀ।
ਬੀਜੇਪੀ ਹਾਰੀ ਹੋਈ ਹੈ, ਬੀਜੇਪੀ ਹਾਰੀ ਹੋਈ ਹੈ।
ਉਹ ਫਿਰ ਉਹ ਜਾਓ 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 ਜਾਓ
ਆਪਾਂ ਨਾ ਆਪਣੀ ਤੁਹਾਡੀ ਹੈ ਨਹੀਂ, ਤੋਂ ਬਾਅਦ 4 ਵਜੇ ਤੋਂ 4 ਤਰੀਕ ਤੋਂ ਬਾਅਦ ਮਿਲਾਂਗੇ।
ਜਾਓ ਜਾਓ ਬਸ ਜਾਓ, ਉਹ ਜਾਓ ਫਿਰ। ਸਾਰਾ ਪਿੰਡ ਮਰ ਜੇ, Bittu ਸਰਪੰਚ ਨਹੀਂ ਮੰਨਦਾ।
ਆ ਜਾਓ ਤੁਸੀਂ ਜਾਓ, 4 ਤਰੀਕ ਮਿਲਾਂਗੇ।
ਇੱਕੋ ਗੱਲ ਬੜੀ ਕਲੀਅਰ ਸੀ, ਬਿਲਕੁਲ ਇੱਕ ਗੱਲ ਕਲੀਅਰ ਸਾਫ਼ ਕਹਿ ਰਹੇ, ਸਾਰਾ ਪਿੰਡ ਮਰ ਜੇ Bittu ਸਰਪੰਚ ਨਹੀਂ ਮੰਨਦਾ। ਇਹ ਤਾਂ ਸਾਫ਼ ਕਹਿੰਦੇ 13 ਚੋਂ 12 ਸੀਟਾਂ ਭਾਜਪਾ ਨੂੰ ਮਿਲਣ।
ਜੋ Shiv Sena ਪੰਜਾਬ ਦੇ ਵੱਲੋਂ ਆ ਜਿਹੜਾ ਕਿ ਅੱਜ ਆਪਣੇ ਆਫਿਸ ਦੇ ਵਿੱਚ ਇੱਕ ਪੱਤਰਕਾਰ ਵਾਰਤਾ ਰੱਖੀ ਗਈ, ਇਸ ਦਰਮਿਆਨ ਜਦੋਂ ਅਸੀਂ ਪਹੁੰਚਦੇ ਹਾਂ ਤਾਂ ਦੇਖ ਸਕਦੇ ਹਾਂ ਕਿ ਵੱਡਾ ਲੜਾਈ ਝਗੜਾ ਇਹਨਾਂ ਦੇ ਦਫ਼ਤਰ ਦੇ ਵਿੱਚ ਹੋ ਰਿਹਾ ਹੈ।
ਨਹੀਂ, ਲੜਾਈ ਝਗੜਾ ਨਹੀਂ, ਦੇਖੋ ਖਾਲੀ ਇੱਕ ਬਹਿਸ ਦੀ ਹੈ।
ਨਹੀਂ,
ਅਸੀਂ ਤਾਂ ਸਾਫ਼ ਕਹਿੰਦੇ ਹਾਂ ਬੀਜੇਪੀ, ਅਸੀਂ ਵੀ ਹਿੰਦੂ ਦੀ ਗੱਲ ਕਰਦੇ ਹਾਂ, ਅਸੀਂ ਚਾਹੁੰਦੇ ਹਾਂ ਵੀ ਦਿੱਲੀ ਦੇ ਵਿੱਚ ਮੋਦੀ ਦੀ ਸਰਕਾਰ ਆਵੇ, ਭਗਵਾਨ ਭੋਲੇਨਾਥ ਦਾ ਆਸ਼ੀਰਵਾਦ ਹੋਵੇ, ਤਗੜੇ ਹੋ ਕੇ ਮੋਦੀ ਜੀ ਦੀ ਸਰਕਾਰ ਆਵੇ। ਅਸੀਂ ਜਿੱਥੇ ਕਹਿੰਦੇ ਹਾਂ ਵੀ ਪੰਜਾਬ 'ਚ ਗੱਲ ਕਰਦੇ ਹਾਂ, ਅਸੀਂ ਹਿੰਦੂਤਵ ਦੀ ਗੱਲ ਕਰਦੇ ਹਾਂ, ਜਿਹੜਾ ਵੀ ਕੈਂਡੀਡੇਟ ਆਵੇ ਲੋਕਾਂ ਦੇ ਕੰਮ ਤਾਂ ਕਰਾਵੇ ਨਾ। ਜਿਸ ਬੰਦੇ ਨੇ ਕੰਮ ਹੀ ਨਹੀਂ ਕਰਾਉਣਾ ਉਹਨੂੰ ਜਿਤਾ ਕੇ ਫਾਇਦਾ ਕੀ ਹੈ? ਦੱਸੋ ਨਾ ਮੈਨੂੰ ਗੱਲ। ਉਹ ਜਿੱਤਿਆ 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 ਨਾ ਜਿੱਤਿਆ ਇੱਕ ਬਰਾਬਰ ਹੈ ਨਾ।
ਮਤਲਬ ਐਲਾਨ ਤਾਂ ਤੁਸੀਂ ਰਵਨੀਤ Bittu ਨੂੰ ਪਾ ਰਹੇ ਹੋ।
ਮੈਂ ਤਾਂ ਸਾਫ਼ ਕਹਿੰਦਾ ਸਾਰਾ ਪਿੰਡ ਮਰ ਜੇ, Bittu ਸਰਪੰਚ ਨਹੀਂ ਬਣਨਾ ਚਾਹੀਦਾ। 12 ਦੀ 13, 13 ਚੋਂ 12 ਦੀ 12 ਸੀਟਾਂ 'ਚ ਭਾਜਪਾ ਜਿੱਤ ਕੇ ਲੈ ਜਾਵੇ, ਪਰ Bittu ਸਰਪੰਚ ਨਹੀਂ ਬਣਨਾ ਚਾਹੀਦਾ।
ਸੋ ਕਿਤੇ ਨਾ ਕਿਤੇ ਜਿਹੜਾ ਕਿ ਤੁਸੀਂ ਦੇਖ ਸਕਦੇ ਹੋ, ਹਮੇਸ਼ਾ ਹਿੰਦੂਤਵ ਦੀ ਜਾਂ ਹਿੰਦੂ ਰਾਸ਼ਟਰ ਦੀ ਗੱਲ ਕਰਨ ਵਾਲੇ Shiv Sena ਪੰਜਾਬ ਦੇ ਜਿਹੜੇ ਮੁਖੀ ਨੇ, ਚੇਅਰਮੈਨ ਨੇ ਰਾਜੀਵ ਟੰਡਨ, ਉਹਨਾਂ ਦੇ ਵੱਲੋਂ ਸਾਫ਼ ਤੌਰ ਤੇ ਕਹਿ ਦਿੱਤਾ ਗਿਆ ਹੈ ਕਿ ਸਾਡਾ ਜਿਹੜਾ ਕਿ ਵਿਰੋਧ ਹੈ ਉਹ ਰਵਨੀਤ ਬਿੱਟੂ ਨੂੰ ਲੈ ਕੇ ਹੈ। ਸਾਡੀ ਵੋਟ ਇਸ ਵਾਰ ਰਵਨੀਤ ਬਿੱਟੂ ਨੂੰ ਨਹੀਂ ਪਏਗੀ। ਕਾਰਨ ਇਹ ਹੈ ਕਿ ਉਹਨਾਂ ਦਾ ਸਵਾਲ ਹੈ ਜਿਹੜੇ ਕਿ ਉਹਨਾਂ ਨੇ ਕੁਝ ਪੁੱਛੇ ਨੇ ਰਵਨੀਤ ਬਿੱਟੂ ਤੋਂ ਕਿ ਕੀ ਕੰਮ ਕੀਤੇ ਨੇ ਜਦੋਂ ਐਮਪੀ ਸਨ, ਉਸ ਦਰਮਿਆਨ ਉਹਨਾਂ ਕੀ ਕੰਮ ਕੀਤੇ ਨੇ, ਮੈਨੂੰ ਆ ਕੇ ਚਾਰ ਪੰਜ ਕੰਮ ਵੀ ਗਿਣਾ ਦੇਣ।
ਲੋਕ ਇੱਕ ਗੱਲ ਕਰਦੇ ਨੇ ਵੀ ਉਹ ਦੇਖੋ ਮੰਦਰਾਂ 'ਚ ਜਾਂਦਾ। ਪਹਿਲਾਂ ਗੱਲ ਇਹ ਤਾਂ ਦੱਸੋ, 10 ਸਾਲ ਰਿਹਾ, ਕਿਹੜੇ ਮੰਦਰਾਂ 'ਚ ਨੇ ਮੱਥੇ ਟੇਕ ਲਏ ਜਾ ਜਾ ਕੇ? ਦੱਸੋ ਨਾ ਮੇਰੀ ਗੱਲ। ਲੁਧਿਆਣੇ ਸ਼ਹਿਰ 'ਚ ਇੰਨੀਆਂ ਬੇਅਦਬੀ ਹੋਈਆਂ ਕਿਸ ਹਿੰਦੂ ਸਮਾਜ ਦੀਆਂ, ਸਾਡੇ ਹਿੰਦੂ ਸਮਾਜ ਦੇ ਮੰਦਰ ਤੋੜੇ ਗਏ। ਦੱਸੋ ਬਿੱਟੂ ਜੀ ਕਿਸ ਮੁੱਦੇ ਤੇ ਬੋਲੇ ਨੇ? ਦੱਸੋ, ਕਦੀ ਬੋਲੇ ਨੇ?
ਸੋ ਫਿਲਹਾਲ ਜੇਕਰ ਗੱਲ ਕੀਤੀ ਜਾਵੇ ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਦੀ ਤਾਂ ਦੱਸ ਦਈਏ ਕਿ ਚਾਰਾਂ ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਹੋ ਗਿਆ ਹੈ। ਸੋ ਚਾਰ ਉਮੀਦਵਾਰਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਬੀਜੇਪੀ ਵੱਲੋਂ ਰਵਨੀਤ ਬਿੱਟੂ, ਕਾਂਗਰਸ ਵੱਲੋਂ ਰਾਜਾ ਵੜਿੰਗ, ਆਪ ਦੇ ਅਸ਼ੋਕ ਪ੍ਰਸ਼ਰ ਪੱਪੀ ਤੇ ਜੇਕਰ ਗੱਲ ਕੀਤੀ ਜਾਵੇ ਅਕਾਲੀ ਦੀ ਤਾਂ ਰਣਜੀਤ ਸਿੰਘ ਢਿੱਲੋਂ ਨੂੰ ਟਿਕਟ ਦੇ ਦਿੱਤੀ ਗਈ ਹੈ। ਸੋ ਉਸ ਦਰਮਿਆਨ ਹੁਣ ਬਿੱਟੂ ਦਾ ਵਿਰੋਧ ਹੈ ਜਿਹੜਾ ਕਿ ਇਹਨਾਂ ਦੇ ਵੱਲੋਂ ਕੀਤਾ ਜਾ ਰਿਹਾ ਹੈ। ਇਸ ਵੀਡੀਓ ਵਿੱਚ ਬਾਰੇ ਤੁਹਾਡੇ ਕੀ ਵਿਚਾਰ ਹੈ, ਕਮੈਂਟ ਕਰਕੇ ਜ਼ਰੂਰ ਦੱਸਣਾ ਔਰ ਤੁਹਾਨੂੰ ਕੀ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ Ludhiana ਦੀ ਸੀਟ ਕਿਸ ਦੇ ਝੋਲੀ ਪਵੇਗੀ, ਇਹ ਵੀ ਜ਼ਰੂਰ ਦੱਸਣਾ।